ਸਿਰ ਦਰਦ ਹੁੰਦਾ ਤੇਰਾ ਕਦੇ? ਹੈ? ਸਿਰ ਦਰਦ ਹੋ ਰਿਹਾ? ਹੋ ਰਿਹਾ ਹੋਊਗਾ, ਮੈਨੂੰ ਲੱਗਦਾ ਸਿਰ ਦਰਦ ਹੁੰਦਾ। ਆ ਖਾ ਲੈ ਇੱਕ ਗੋਲੀ। 2022 ਦੀਆਂ ਐਕਸਪਾਇਰੀ ਸਾਰੀ ਦਵਾਈਆਂ ਰੱਖ ਰੱਖੀਆਂ ਟੋਟਲ।
ਕਿੱਥੋਂ ਲਾਇਆ, ਕਿੱਥੇ ਲਾਤੇ ਤੁਹਾਨੂੰ? ਪਿੱਛੇ ਲਾ।
ਕੀ ਨਾਮ ਹੈ ਉਹਦਾ? ਹਰਜੀਤ ਸਿੰਘ ਹੈ ਨਾ? ਵੀਰੇ, ਇੱਧਰ ਲਾ ਲਾ, ਸਾਈਡ ਤੇ ਲਾ ਲਾ।
ਪੁੱਛ ਕੇ ਚੱਲਿਆ ਮੈਂ ਬੱਚੇ।
ਉਹ ਗੱਡੀ ਸਾਈਡ ਤੇ ਲਾ ਲਾ ਇੱਕ ਮਿੰਟ। ਬੱਚੇ ਨਹੀਂ, ਬੱਚਿਆਂ ਨੂੰ ਸਕੂਲੇ ਛੋੜ ਗਿਆ। ਉੱਥੇ ਲਾ ਲਾ, ਬੱਚੇ ਨੂੰ ਛੱਡ ਗਿਆ। ਉਹ ਦੇ ਲਾ, ਬੱਚੇ ਪਿੱਛੇ ਪਿੱਛੇ ਛੱਡ।
ਬੱਚੇ ਰੋਡ ਤੇ ਲਾ ਦੇ ਬਸ।
ਇੱਕ ਮਿੰਟ ਬੇਟਾ। ਤੇ ਖੜੇ ਆ, ਠੀਕ ਹੈ? ਮੈਨੂੰ ਸ਼ੌਕ ਨਹੀਂ ਇਹਨਾਂ ਦੀ ਰੋਜੀ ਰੋਟੀ ਖਰਾਬ ਕਰਨ ਦਾ।
ਸਰ, ਇੱਕ ਗੱਲ ਆ।
ਕਦੋਂ ਆ ਕੇ ਗਏ ਸੀ ਮੈਂ ਤੁਹਾਡੇ ਕੋਲ?
ਇਹ ਆਏ ਸੀ ਸਰ ਆਪਣਾ ਮਾਰਚ ਨਹੀਂ, ਮਾਰਚ, ਅਪ੍ਰੈਲ।
ਮਾਰਚ ਦੇ ਅੰਦਰ। ਅਪ੍ਰੈਲ ਚ ਆਏ ਸੀਗੇ। ਉਦੋਂ ਮੈਂ ਤੁਹਾਨੂੰ ਕੀ ਕਹਿ ਕੇ ਗਿਆ ਸੀਗਾ?
ਜੂਨ ਦਾ ਮਹੀਨਾ ਤੁਹਾਡੇ ਕੋਲ ਸਾਰੀਆਂ ਛੁੱਟੀਆਂ ਨੇ ਤੇ ਤੁਸੀਂ
ਛੁੱਟੀਆਂ ਦਾ ਟਾਈਮ ਦੇ ਕੇ ਗਿਆ ਸੀ ਨਾ ਤੁਹਾਨੂੰ ਛੁੱਟੀਆਂ ਦਾ। ਉਸ ਤੋਂ ਬਾਅਦ ਸਹੀ ਕਰਨ ਨੂੰ ਕਹਿ ਕੇ ਗਿਆ ਸੀ ਨਾ। ਆਹ ਭਾਜੀ ਸੀਗੇ, ਸਾਰੇ ਹੀ ਸੀਗੇ, ਤੁਸੀਂ ਸ਼ਕਲਾਂ ਯਾਦ ਆ ਰਹੀਆਂ ਮੈਨੂੰ।
ਸਾਰੇ ਬੰਦੇ ਆ, ਸਾਰਿਆਂ ਨੂੰ।
ਦਿੱਤਾ ਸੀ ਨਾ, ਦਿੱਤਾ ਸੀ ਨਾ ਮੈਂ ਜੂਨ ਦਾ ਟਾਈਮ। ਕੀ ਹੋਇਆ ਫਿਰ ਅੱਜ?
ਸਾਰਿਆਂ ਨੂੰ ਪਿਛਲੇ ਮਹੀਨੇ।
ਉਦੋਂ ਮੈਂ ਕੀ ਕਹਿ ਕੇ ਗਿਆ ਸੀ? ਮੈਂ ਜਦੋਂ ਆਉਂਗਾ ਫਿਰ ਮੈਂ ਇੰਪਾਊਂਡ ਕਰੂੰਗਾ। ਅੱਜ ਮੈਂ ਗੱਡੀਆਂ ਇੰਪਾਊਂਡ ਕਰੂੰਗਾ।
ਇਹਨਾਂ ਨੂੰ ਫੇਰ ਕਹਿ ਕੇ ਗਏ ਪਿਛਲੇ ਮੈਂ ਚਲਾਨ ਕੱਢ ਕੇ ਦੇ।
ਮੇਰੇ ਆਉਣ ਤੋਂ ਬਾਅਦ ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਨਹੀਂ ਆ ਪਾਇਆ, ਸੌਰੀ। ਪਰ ਫਿਰ ਵੀ ਤੁਹਾਡੇ ਚਲਾਨ ਕੱਟੇ ਗਏ, ਫਿਰ ਵੀ ਉਸ ਤੋਂ ਬਾਅਦ ਤੁਸੀਂ ਆਹੀ ਕੰਮ ਕਰ ਰਹੇ ਹੋ।
ਸਾਰੇ ਇਕੱਠੇ ਕਰਕੇ ਚਲਾਨ ਕੱਟ ਕੇ ਨਾ।
20 ਵਾਰ ਇਹ ਸਮਝਾ ਗਏ, 20 ਵਾਰ ਮੈਂ ਸਮਝਾ ਗਿਆ, ਪਰ ਹੁਣ ਅੱਜ ਤਾਂ ਨਹੀਂ ਮੈਂ ਬਖਸ਼ਾਂਗਾ। ਅੱਜ ਤਾਂ ਮਾਫੀ ਦਾ ਕੋਈ ਮਤਲਬ ਨਹੀਂ। ਪਿੱਛੇ ਹੋ ਸੜਕ ਤੇ ਤੁਸੀਂ ਬੱਚੇ ਤਾਂ ਨਹੀਂ ਆ, ਦੇਖੋ ਸ਼ਕਲ ਕਰੋ।
ਬੱਚੇ ਪਿੱਛੇ।
ਇਹਨਾਂ 'ਚ ਤੁਹਾਡਾ ਕੋਈ ਬੱਚਾ ਆਂਦਾ ਹੋਵੇ, ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਹੋ ਜਾਏ ਉਹਦੇ ਨਾਲ ਫੇਰ? ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਸੀਂ ਦੇਖਿਆ ਹੋ, ਪਿੱਛੇ ਬੋੜੀ ਚੌਂਕ ਦੇ ਅੰਦਰ ਅਤੇ ਮਾਝਾ ਸਕੂਲ ਦੇ ਮੂਹਰੇ ਅਸੀਂ ਚੈਕਿੰਗ ਕੀਤੀ ਸੀ ਤੇ ਚੈਕਿੰਗ ਦੇ ਦੌਰਾਨ ਕਾਫੀ ਬੱਸਾਂ ਅਸੀਂ ਇੰਪਾਊਂਡ ਵੀ ਕੀਤੀਆਂ ਤੇ ਈ ਰਿਕਸ਼ਾ ਤਾਂ ਬਿਲਕੁਲ ਹੀ ਬੰਦ ਕਰੇ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਏਐਸ ਜੀ ਦੇ ਵੱਲੋਂ ਸਖਤ ਹਦਾਇਤਾਂ ਹੈਗੀਆਂ ਕਿ ਈ ਰਿਕਸ਼ਾ ਤਾਂ ਅਸੀਂ ਬੰਦ ਕਰਨੇ ਕਰਨੇ ਹੈਗੇ, ਜਿਹੜੀ ਹੋਰ ਗੱਡੀਆਂ ਦੇ ਵਿੱਚ ਕਮੀਆਂ ਪਾਈਆਂ ਗਈਆਂ ਹੈਗੀਆਂ, ਅਸੀਂ ਉਹਨਾਂ ਨੂੰ ਚਲਾਨ ਪਲੱਸ ਇੰਪਾਊਂਡ ਵੀ ਕਰਵਾਉਣਾ ਹੈਗਾ। ਤੇ ਜਿਹੜੇ ਸਕੂਲ ਪ੍ਰਿੰਸੀਪਲ ਇਹਨਾਂ ਚੀਜ਼ਾਂ ਤੋਂ ਕੰਪਲੀਟ ਨਹੀਂ ਕਰਵਾਉਂਦੇ ਤੇ ਉਹਨਾਂ ਤੇ ਕਾਰਵਾਈ ਵੀ ਕਰਨੀ ਹੈਗੀ ਆ। ਅੱਜ ਦੀ ਕੜੀ, ਇਸੀ ਕੜੀ ਦੇ ਅੰਦਰ ਅਸੀਂ ਹੁਣ ਅੱਜ ਆਏ ਹੈਗੇ ਆ ਪੰਜਾਬ ਚਿਲਡਰਨ ਅਕੈਡਮੀ ਤਰਨਤਾਰਨ ਵਿਖੇ। ਸਾਨੂੰ ਬਾਰ-ਬਾਰ ਕੰਪਲੇਂਟਾਂ ਇਸ ਸਕੂਲ ਦੀਆਂ ਬਹੁਤ ਆ ਰਹੀਆਂ ਕਿ ਵੀ ਜਿੰਨਾ ਇਹ ਉੱਚਾ ਸਕੂਲ ਹੈਗਾ, ਉਨੀ ਇਹਨਾਂ ਦੀ ਮਾੜੀ ਹਾਲਾਤ ਹੈਗੇ ਆ। ਜਿਵੇਂ ਹੁਣ ਤੁਸੀਂ ਅੱਜ ਦੇਖਿਆ, ਉਹ ਗੱਡੀਆਂ ਦੇ ਅੰਦਰ ਕਈਆਂ ਦੇ ਕਾਗਜ਼ ਨਹੀਂ ਪੂਰੇ ਹੈਗੇ ਆ। ਔਰ ਸਭ ਤੋਂ ਵੱਡੀ ਨਲਾਇਕੀ ਇਹ ਹੈ ਜੀ, ਜੇ ਪ੍ਰਿੰਸੀਪਲ ਨਹੀਂ ਦੇਖ ਰਹੇ ਹੈਗੇ ਆ, ਸਾਡੀ ਅੱਜ ਟੀਮ ਆਈ ਹੈ ਤੇ 1 ਕਿਲੋਮੀਟਰ ਪਿੱਛੇ ਹੀ ਬੱਚਿਆਂ ਨੂੰ ਲਾਹ ਲਾ ਕੇ ਆਈ ਜਾਂਦੇ ਹੈਗੇ ਡਰਾਈਵਰ। ਅਸੀਂ ਉਹਨਾਂ ਗੱਡੀਆਂ ਨੂੰ ਸਾਰਿਆਂ ਨੂੰ ਰਿਕਵਰ ਕਰ ਲਿਆ ਹੈਗਾ ਤੇ ਉਹਨਾਂ ਦੇ ਅੱਜ ਅਸੀਂ ਇੰਪਾਊਂਡ ਕਰਤੇ ਜਿਹੜੇ 1 ਕਿਲੋਮੀਟਰ ਪਿੱਛੇ, ਪਲੱਸ ਉਹਨਾਂ ਤੇ ਅਸੀਂ ਹੁਣ ਅੱਜ FIR ਹੋਰ ਦਰਜ ਕਰਾਵਾਂਗੇ।
ਸਰ, ਕਈ ਗੱਡੀਆਂ ਵਾਲੇ ਬੱਚਿਆਂ ਨੂੰ ਲੈ ਕੇ ਭੱਜ ਵੀ ਗਏ ਆ ਸਰ।
ਜਿਹੜੇ ਗੱਡੀਆਂ ਨੂੰ ਭੱਜ ਕੇ ਹੈਗੇ ਨਾ, ਅੱਜ ਉਹਨਾਂ ਇਹਨਾਂ ਡਰਾਈਵਰਾਂ ਨੇ ਹੀ ਦੱਸਣਾ ਹੈਗਾ ਵੀ ਉਹ ਕਿਹੜੇ ਕਿਹੜੇ ਬੰਦੇ ਆ ਜਿਹੜੇ ਪਿੱਛੋਂ ਲੈ ਕੇ ਭੱਜ ਗਏ ਹੈਗੇ, ਕਿਉਂਕਿ ਇਹਨਾਂ ਕੋਲ ਰਿਕਾਰਡ ਹੁੰਦਾ ਹੈਗਾ। ਸਕੂਲ ਕੋਲ ਵੀ ਰਿਕਾਰਡ ਹੋਣਾ ਜ਼ਰੂਰੀ ਹੈਗਾ ਜਿਹੜੇ ਬੱਚੇ ਲੈ ਕੇ ਆ ਰਹੀ ਹੈਗੀ ਹੈ। ਜੇ ਰਿਕਾਰਡ ਨਹੀਂ ਮਿਲਦਾ ਤਾਂ ਸਕੂਲ ਪ੍ਰਿੰਸੀਪਲ ਦੇ ਉੱਤੇ ਵੀ ਇਸ ਚੀਜ਼ ਦੀ ਕਾਰਵਾਈ ਹੁੰਦੀ ਹੈ।
ਸਰ, ਪ੍ਰਿੰਸੀਪਲ ਮੈਡਮ ਮਿਲੇ ਨੇ?
ਆਪਾਂ ਹੁਣੇ ਅਸੀਂ ਬਸ ਪ੍ਰਿੰਸੀਪਲ ਨੂੰ ਮੈਂ ਮਿਲਣ ਜਾ ਰਿਹਾ ਹੈਗਾ, ਉਸ ਤੋਂ ਬਾਅਦ ਤੁਸੀਂ ਦੇਖੋਗੇ ਵੈਸੇ ਕੀ ਗੱਲਬਾਤ ਹੁੰਦੀ ਹੈ ਨਾ।
ਹਾਂਜੀ ਸਰ, ਅੱਜ ਪੀਸੀਆਰ ਸਕੂਲ ਦੇ ਬਾਹਰ ਲਾਇਆ ਹੋਇਆ ਤੁਸੀਂ ਅੱਜ ਨਾਕਾ, ਕਿੰਨੀਆਂ ਕੁ ਗੱਡੀਆਂ ਬੌਂਡ ਕੀਤੀਆਂ ਜਾਂ ਚਲਾਨ ਕੱਟੇ ਗਏ?
ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਬਹਾਦਰ, ਮੈਡਮ ਐਸਪੀ ਸਾਹਿਬ ਦੇ ਹੁਕਮਾਂ ਨਾਲ ਜਿਹੜੇ ਆ ਲਗਾਤਾਰ ਜਿਹੜੀ ਆ ਚੈਕਿੰਗ ਜਿਹੜੀ ਚੱਲ ਰਹੀ ਹੈ ਸਕੂਲਾਂ ਦੀ। ਅੱਜ ਸਾਡੇ ਨਾਲ ਡੀਸੀ ਆਫਿਸ ਤੋਂ, ਬਾਲ ਸੁਰੱਖਿਆ ਵਿਭਾਗ ਤੋਂ ਜਿਹੜੀ ਟੀਮ ਪਹੁੰਚੀ ਆ। ਟੀਸੀ ਸਕੂਲ ਦੀ ਜਿਹੜੀ ਅੱਜ ਗੱਡੀਆਂ ਦੀ ਚੈਕਿੰਗ ਜਿਹੜੀ ਅੱਜ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਤਿੰਨ ਈ ਰਿਕਸ਼ੇ ਅਸੀਂ ਇੰਪਾਊਂਡ ਕੀਤੇ ਆ, ਇੱਕ ਮੈਜਿਕ ਗੱਡੀ ਬੰਦ ਕੀਤੀ ਆ ਤੇ 15 ਚਲਾਨ ਕੀਤੇ।
ਮੈਂ ਲਾਲਜੀਤ ਭੁੱਲਰ ਸਾਹਿਬ ਨਾਲ ਵੀ ਗੱਲ ਕਰ ਲੈਣੀ ਹੈ। ਇਹ ਬੰਦਾ 1 ਕਿਲੋਮੀਟਰ ਪਿੱਛੇ ਬੱਚੇ ਛੱਡ ਗਿਆ ਹੈਗਾ, FIR ਮੈਂ ਦਰਜ ਕਰ ਰਿਹਾ ਇੱਥੇ।